ਤੇ ਮੈਨੂੰ ਐ ਨਹੀਂ, ਮੈਨੂੰ ਪਤਾ ਹੀ ਨਹੀਂ ਸੀ ਵੀ ਮੇਰੇ ਘਰ ਵਾਲੀ ਇਹੋ ਜਿਹੀ ਹੋਊ। ਮੈਂ ਤਾਂ ਬਹੁਤ ਵਧੀਆ ਘਰ ਵਾਲੀ ਮਿਲੀ, ਸਾਰੇ ਉਹਦੀ ਤਾਰੀਫ ਕਰਦੇ ਹੁੰਦੇ ਸੀ।
ਸਤਿ ਸ਼੍ਰੀ ਅਕਾਲ ਜੀ, malukatv ਤੁਸੀਂ ਵੇਖ ਰਹੇ ਹੋ, ਮੈਂ jaskarnsinghmaluka। ਹਾਲਾਤ ਇਹੋ ਜਿਹੇ ਬਣਦੇ ਜਾ ਰਹੇ ਆ ਵੀ ਰਿਸ਼ਤੇ ਨਿੱਤ ਤਾਰ-ਤਾਰ ਹੁੰਦੇ ਜਾ ਰਹੇ ਆ। ਸ਼ਰਮ ਹਯਾ ਮਰਿਆਦਾ ਸਭ ਕੁਝ ਭੁੱਲ ਗਿਆ। ਇਹ ਵੀਰ ਜੀ ਮੇਰੇ ਨਾਲ ਖੜੇ ਨੇ, ਇਹ ਦੋਨੇ ਇਹਨਾਂ ਦੇ ਬੱਚੇ ਨੇ ਤੇ ਇਹ ਇਸ ਵੀਰ ਦੀ ਮਾਤਾ ਜੀ ਖੜੇ ਨੇ ਤੇ ਨਾਲ ਉਹ ਵੀਰ ਜੀ ਖੜੇ ਨੇ। ਇਹਨਾਂ ਦਾ ਮਾਮਲਾ ਕੀ ਆ, ਕਿਉਂਕਿ ਇਹਨਾਂ ਬੱਚਿਆਂ ਦੀ ਮਦਰ ਆ ਜਿਹੜੀ ਉਹ ਚਲੀ ਗਈ ਆ, ਕਿੰਨਾ ਟਾਈਮ ਹੋ ਗਿਆ ਜਾਂ ਮਾਮਲਾ ਕੀ ਆ, ਉਹ ਤੁਹਾਡੇ ਧਿਆਨ ਦੇ ਵਿੱਚ ਲਿਆਵਾਂਗੇ। ਵੀਰ ਕੀ ਨਾਮ ਆ ਤੇਰਾ?
ਮੇਰਾ ਨਾਮ ਸਤੀਸ਼ ਹੈ ਜੀ।
ਸਤੀਸ਼ ਆ। ਕੀ ਮਸਲਾ ਹੋਇਆ, ਘਰ ਵਾਲੀ ਕਿੱਥੇ ਗਈ ਆ?
ਇਹ ਮੈਨੂੰ ਇਹ ਪਤਾ ਨਹੀਂ ਜੀ ਕਿੱਥੇ ਗਈ। ਮੈਂ ਤਾਂ ਕੰਮ ਤੇ ਜਾ ਵੜਿਆ ਸੀ ਜੀ। ਮੇਰੀ ਮਾਂ, ਹਾਂ, ਮੇਰੀ ਮਾਂ ਗਈ ਹੋਈ ਸੀ ਮੇਰੀ ਭੈਣਾਂ ਕੋਲੇ, ਪਤਾ ਲੈਣ ਗਈ ਹੋਈ, ਮੇਰੀ ਭੈਣ ਬਿਮਾਰ ਸੀ ਜੀ।
ਜੀ। ਹੂੰ। ਹੂੰ।
ਤੇ ਦੋ- ਦੋਨੇ ਮੁੰਡੇ ਸਕੂਲੇ ਗਏ ਹੋਏ ਸੀ ਜੀ ਤੇ ਗੁੜੀਆ ਘਰੇ ਸੀ, ਉਹਨੇ ਘਰੇ ਰੱਖ ਲਈ ਗੁੜੀਆ, ਠੀਕ ਹੈ ਨਾ।
ਹੂੰ। ਹੂੰ। ਹੂੰ।
ਮੈਂ ਉਹ ਕੰਮ ਤੇ ਜਾ ਵੜਿਆ, ਮੁੜ ਕੇ ਮੈਨੂੰ ਨਹੀਂ ਪਤਾ ਵੀ ਉਹ ਕਦੋਂ ਗਈ ਹੈ। ਉਹ ਗਈ ਹੈ ਨੌ, ਸਾਢੇ ਨੌ ਵਜੇ ਗਈ ਹੈ ਜੀ।
ਹੂੰ।
ਤੇ ਜਦੋਂ ਮੈਂ ਇਹ ਜਵਾਕ ਸਕੂਲੋਂ ਆਏ ਤੇ ਇਹ ਜਾ ਕੇ ਮੇਰੇ ਕੋਲ ਦੁਕਾਨ ਤੇ ਜਾ ਵੜੇ ਜੀ।
ਹੂੰ।
ਇਹ ਜ- ਕਹਿਣ ਲੱਗੇ, ਕਹਿੰਦਾ ਪਾਪਾ ਜੀ ਮੰਮੀ ਤਾਂ ਘਰੇ ਹੈ ਨਹੀਂ।
ਹੂੰ।
ਤੇ ਮੈਂ ਕਿਹਾ ਕਿ ਕਿੱਥੇ ਗਈ? ਮਤਲਬ ਉਹ ਮੈਡਮ ਦੇ ਘਰੇ ਹੋਊਗੀ ਟਿਊਸ਼ਨ ਵਾਲੀ ਦੇ।
ਹੂੰ।
ਉੱਥੇ ਵੀ ਦੇਖਿਆ ਹੈ ਨਹੀਂ ਸੀ ਜੀ।
ਹੂੰ।
ਤੇ ਮੁੜ ਕੇ ਅਸੀਂ ਉਹਨੂੰ ਲੱਭਦੇ ਰਹੇ ਜੀ ਤੇ ਲੱਭੀ ਨਹੀਂ ਜੀ ਉਹ ਸਾਨੂੰ।
ਹੂੰ। ਹੂੰ।
ਤੇ
ਹੁਣ ਕਿੰਨੇ ਦਿਨ ਹੋ ਗਏ ਉਹਨੂੰ ਗਈ ਨੂੰ?
ਹੁਣ ਅੱਜ ਵੀਹ ਦਿਨ ਹੋ ਗਏ ਜੀ, ਵੀਹ ਇੱਕੀ ਦਿਨ ਹੋ ਗਏ ਜੀ।
ਜੀ ਹਾਂਜੀ ਮਾਤਾ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਲਾਜਵੰਤੀ।
ਜੀ ਜੀ।
ਹਾਂਜੀ, ਲਾਜਵੰਤੀ।
ਤੁਸੀਂ ਫਿਰ ਘਰੇ ਰਹਿੰਦੇ ਸੀ, ਨੂੰਹ ਤੁਹਾਡੀ ਤੁਹਾਡੇ ਨਾਲ ਰਹਿੰਦੀ ਸੀ,
ਹਾਂ, ਨਾਲ ਰਹਿੰਦੀ ਸੀ। ਹਾਂ, ਮੈਂ ਤਾਂ ਜੀ ਕਦੇ ਵੇਖੀ ਨਹੀਂ, ਕਦੇ ਵੀ ਗੱਲ ਨਹੀਂ ਵੇਖੀ।
ਫਿਰ ਕਦੇ ਕੋਈ ਗੱਲਬਾਤ ਕਦੇ ਨਹੀਂ?
ਮੈਂ ਗੱਲ ਵੇਖਤੀ ਤਾਂ ਫਿਰ ਮੈਂ ਸਾਂਭ ਲਿੱਤੀ। ਮੈਂ ਦੇਖੀ ਕੋਨ ਕੋਈ ਗੱਲ ਕਦੇ।
ਹੂੰ।
ਮੈਂ ਤਾਂ ਚੰਗੀ ਤਰ੍ਹਾਂ ਚੰਗੀ ਭਾਈ ਰਿਹਾ ਕਰਤੀ ਮੇਰੇ ਨਾਲ ਉਹ।
ਹੂੰ।
ਹਾਂ, ਮੈਂ ਕੁੜੀਆਂ ਕੋਲੇ ਜਾ ਵੜੀ ਸੀ।
ਹੂੰ।
ਕੁੜੀਆਂ ਕੋਲੇ ਫਿਰ ਮੈਂ ਆਈ, ਦੋ ਤਿੰਨ ਦਿਨ ਲੱਗੇ ਸੀ ਮੈਨੂੰ ਉੱਥੇ।
ਹੂੰ।
ਫਿਰ ਮੈਂ ਆ ਗਈ ਸੀਗੀ। ਅਬ ਮੈਂ ਘਰੇ ਆਈ, ਆ ਕੇ ਮੈਂ ਦੇਖਣ ਲੱਗ ਗਈ, ਮੈਂ ਪੂਜਾ ਕਿੱਥੇ ਗਈ, ਪਾਣੀ ਨਹੀਂ ਫੜਾਇਆ ਮੈਨੂੰ।
ਹੂੰ।
ਫਿਰ ਮੈਂ ਦੇਖ ਦੁੱਖ ਕੇ ਮੈਂ ਚੱਲ ਸਕੂਲੇ ਜਾਂ, ਬੱਚਾ ਲੈਣ ਚੱਲ ਗਈ ਹੋਗੀ।
ਹੂੰ।
ਫਿਰ ਮੈਂ ਗਈ ਬੱਚੇ ਉੱਥੇ ਜਾ ਕੇ ਦੇਖਿਆ, ਮੈਨੂੰ ਬੁੱਝੀ ਮੇਰੀ ਬਾਤ ਤੇਰੀ ਮੰਮੀ ਰ ਮੰਮੀ ਤਾਂ ਆਈ ਕੋਨ ਬੀਬੀ ਇੱਥੇ। ਮੈਂ ਤਾਂ ਡਰ ਗਈ, ਮੈਂ ਕਿੱਥੇ ਗਈ ਪਈ, ਮੈਂ ਘਰਾਂ ਘੁਰਾਂ ਤੇ ਦੇਖੀ। ਫਿਰ ਦੂਜੇ ਦਿਨ ਅਸੀਂ ਮੈਂ ਫਿਰ ਕਿ ਭੈਣ ਕੋਲੇ ਵੇਖ ਕੇ ਆਈ, ਮੈਂ ਚੱਲ ਉੱਥੇ ਜਾ ਵੜੀ ਹੋਗੀ।
ਹੂੰ।
ਹਾਂ, ਹੋਰ
ਉਹਨਾਂ ਨੂੰ ਫੋਨ ਫੋਨ ਵੀ ਕੀਤੇ ਸੀ ਜੀ, ਉੱਥੇ ਫੋਨ ਵੀ ਕੀਤੇ ਸੀ ਉਹਨਾਂ ਕੋਲੇ।
ਜੀ।
ਉਹ ਕਹਿੰਦਾ ਜੀ ਇੱਥੇ ਤਾਂ ਆਈ ਨਹੀਂ, ਸਾਡਾ ਕੋਈ ਉਹਦੇ ਨਾਲ ਲੱਲਾ ਖੱਖਾ ਨਹੀਂ।
ਹੂੰ।
ਮੇਰੇ ਰਿਸ਼ਤੇਦਾਰ ਕਹਿਣ ਲੱਗ ਗਏ।
ਅੱਛਾ, ਫੋਨ ਕੋਈ ਮੋਬਾਇਲ ਹੈ ਉਹਦੇ ਕੋਲੇ?
ਮੋਬਾਈਲ ਜੀ ਮੇਰਾ ਸੀ ਜੀ, ਉਹਨੇ ਸਿਮ ਤੋੜਤਾ ਸੀ ਜੀ ਤੇ ਅਸੀਂ ਵੇਖਿਆ ਨਹੀਂ।
ਅਸੀਂ ਵੇਖਿਆ ਨਹੀਂ ਜੀ।
ਛੋਟਾ ਮੋਬਾਈਲ ਹੋਊਗਾ ਜੀ ਉਹਦੇ ਕੋਲੇ, ਪਰ ਸਾਨੂੰ ਦੇਖਿਆ ਨਹੀਂ ਅਸੀਂ ਉਹ ਮੋਬਾਈਲ।
ਨਹੀਂ, ਤੁਹਾਡਾ ਸਿਮ ਕਿਵੇਂ ਲੜ ਕੇ ਤੋੜਿਆ ਜਾਂ ਕਿਵੇਂ?
ਉਹ ਕਹਿੰਦੀ ਕਹਿੰਦੀ ਇਹ 'ਚ ਵੀਡੀਓ ਕੋਈ ਇਹੋ ਜਿਹੀ ਆ ਗਈ ਸੀ, ਮੈਂ ਤੋੜਤਾ ਬਸ, ਐਂ ਕਹਿੰਦੀ ਸੀ।
ਇਹ ਕਹਿਤਾ ਸੀ।
ਹਾਂ,
ਅੱਛਾ, ਤੁਸੀਂ ਕੀ ਕੰਮ ਕਾਰ ਕਰਦੇ ਹੋ ਨਾਲ?
ਮੈਂ ਫਰੂਟ ਦਾ ਕੰਮ ਕਰਦਾ ਜੀ, ਸ਼ਕਤੀ ਕੋਲੇ ਲੱਗਿਆ ਹੋਇਆ ਜੀ, ਵੀਹ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ ਜੀ ਉਹਨਾਂ ਕੋਲੇ, ਸ਼ਕਤੀ ਕੋਲੇ।
ਅੱਛਾ, ਇਹ ਇਹ ਤੁਹਾਡੇ ਦੋਨੇ ਬੱਚੇ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ?
ਵਿਆਹ ਨੂੰ ਹੋ ਗਏ ਨੇ ਹਾਂ, ਚੌਦਾਂ ਕੁ ਸਾਲ ਹੋ ਗਏ ਹੋਣਗੇ।
ਚੌਦਾਂ ਪੰਦਰਾਂ ਸਾਲ ਹੋ ਗਏ।
ਹਾਂ ਹਾਂ ਹੋ ਗਏ।
ਅੱਛਾ, ਫਿਰ ਉਦੋਂ ਕਦੇ ਕੋਈ ਲੜਾਈ ਝਗੜਾ ਹੋਇਆ ਹੋਵੇ ਜਾਂ ਕਦੇ ਕੋਈ ਗੱਲਬਾਤ ਹੁੰਦੀ ਹੋਵੇ?
ਨਹੀਂ ਨਹੀਂ, ਕਦੇ ਵੀ ਨਹੀਂ ਇਹੋ ਜਿਹੀ ਗੱਲ, ਕਦੇ ਵੀ ਨਹੀਂ।
ਕਦੇ ਵੀ ਨਹੀਂ ਹੋਇਆ ਜੀ ਲੜਾਈ ਤਾਂ ਲੜਾਈ ਤਾਂ ਸਾਡੀ ਕਦੇ ਹੋਈ ਨਹੀਂ।
ਉਹ ਕਹਿੰਦਾ ਅਸੀਂ ਤਾਂ ਵੈਸੇ ਨਹੀਂ,
ਮੈਂ ਤਾਂ ਪਿਆਰ ਬਹੁਤ ਪਿਆਰ ਕਰਿਆ ਕਰਤੀ ਨੂੰ।
ਜੀ।
ਹਾਂ, ਮੈਂ ਜੀ ਰੋਜ਼ ਪਿਆਰ ਕਰਿਆ ਕਰ, ਇੰਨਾ ਪਿਆਰ ਕਰਿਆ ਕਰਤੀ, ਚਲ ਬਿਨਾਂ ਮਾਂ ਦੀ ਹੈਗੀ ਪਿਓ।
ਜੀ।
ਮਾਂ ਪਿਓ ਹੈ ਨਹੀਂ ਸੀ ਜੀ ਉਹਨਾਂ ਦੇ।
ਹਾਂ ਹਾਂ ਜੀ ਹਾਂ।
ਅੱਛਾ, ਸਹੁਰੇ ਪਰਿਵਾਰ 'ਚ ਕੌਣ ਕੌਣ ਆ?
ਉਹਦੇ ਚਾਚੇ ਤਾਏ ਹੈਗੇ ਜੀ, ਮੇਰੀ ਸਾਲੀ ਹੈਗੀ ਜੀ ਇੱਕ, ਉਹਦੀ ਸਗੀ ਭੈਣ।
ਬਸ ਕੱਲੀ ਸਾਲੀ ਹੈ
ਉਹਦੇ ਬੇਬੇ ਬਾਪੂ ਹੈ ਨਹੀਂ?
ਹਾਂ, ਹੈ ਨਹੀਂ ਜੀ, ਉਹਦੇ ਬੇਬੇ ਬਾਪੂ ਹੈ ਨਹੀਂ ਜੀ।
ਨਾ, ਹੈ ਨਹੀਂ ਕੋਈ ਵੀ ਉਹਨਾਂ ਦੇ ਦਾ ਉਹਨਾਂ ਕੋਲ ਬਣਾ ਕੇ ਦੁਬਾਰਾ ਰੱਖੇ ਨਹੀਂ ਕਰਿਆ ਕਰਤੀ ਕੋਈ ਵੀ ਨਹੀਂ ਸੀ। ਭੈਣ ਹੈਗੀ ਉਸਦੀ, ਭੈਣ ਹੈਗੀ, ਹਾਂਜੀ ਭੈਣ ਹੈਗੀ ਜੀ।
ਜੀ। ਹੁਣ ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਕਦੇ ਉੱਦਾਂ ਦੀ ਗੱਲ ਵੀ ਨਹੀਂ ਹੋਈ, ਉਹ ਵਧੀਆ ਤਰੀਕੇ ਨਾਲ ਘਰੇ ਰਹਿੰਦੀ ਸੀਗੀ, ਹਨਾ।
ਹਾਂ ਹਾਂ
ਦੋ ਸੋਹਣੇ ਬੱਚੇ ਸੀ ਪ੍ਰਮਾਤਮਾ ਨੇ ਦਿੱਤੇ, ਇੱਕ ਗੁੜੀਆ ਸੀ।
ਹਾਂ ਹਾਂ ਗੁੜੀਆ
ਗੁੜੀਆ ਕਿੰਨੀ ਉਮਰ ਸੀ ਬੱਚੀ?
ਸੱਤ ਸਾਲ ਦੀ ਹੈ ਜੀ ਕੁੜੀ।
ਸੱਤ ਸਾਲ ਦੀ ਹੈ।
ਸੱਤ ਸਾਲ ਦੀ ਬੱਚੀ ਸੀ। ਇਹਨਾਂ ਦੀ ਕਿੰਨੀ ਉਮਰ ਆ?
ਇਹਦੀ ਹੈਗੀ ਜੀ ਬਾਰਾਂ ਤੇਰਾਂ, ਬਾਰਾਂ ਕੁ ਸਾਲ ਦੀ ਇਹਦੀ ਹੈ ਜੀ,
ਹੂੰ।
ਉਨਕੀ ਅੱਠ ਨੌ ਸਾਢੇ ਅੱਠ ਸਾਲ
ਅੱਠ ਕੁ ਸਾਲ ਦੀ ਇਹਦੀ ਹੈ ਜੀ।
ਇਹ ਦੋਨੇ ਬੱਚਿਆਂ ਨੂੰ ਉਹ ਇੱਥੇ ਛੱਡ ਗਈ ਆ ਤੇ ਬੱਚੀ ਜਿਹੜੀ ਸੱਤ ਸਾਲ ਦੀ ਉਹਨੂੰ ਨਾਲ ਲੈ ਗਈ ਆ। ਫੋਟੋ ਹੈਗੀ ਆ ਤੁਹਾਡੇ ਕੋਲ?
ਹਾਂਜੀ ਹਾਂਜੀ।
ਇਹ ਫੋਟੋ ਆ ਉਸ ਬੱਚੀ ਦੀ ਜਿਹਨੂੰ ਉਹ ਨਾਲ ਲੈ ਗਈ ਆ, ਸੱਤ ਸਾਲ ਦੀ ਬੱਚੀ ਆ। ਇਹ ਫੋਟੋ ਦਿਖਾ ਦਿਓ ਜੀ ਉਧਰ। ਇਹ ਫੋਟੋ ਆ ਇਸ ਵੀਰ ਦੇ ਘਰਾਂ ਵਾਲੀ ਦੀ ਫੋਟੋ ਆ ਜਿਹਨੂੰ ਅੱਜ ਵੀਹ ਬਾਈ ਦਿਨ ਹੋ ਗਏ ਗਈ ਨੂੰ, ਠੀਕ ਆ। ਕੋਈ ਪਤਾ ਨਹੀਂ ਲੱਗਿਆ ਜਿਹੜਾ ਵੀ ਕਿੱਥੇ ਹੈ ਕਿੱਥੇ ਨਹੀਂ ਆ, ਠੀਕ ਆ। ਇਹ ਕਹਿੰਦਾ ਵੀ ਕਦੇ ਸਾਡਾ ਲੜਾਈ ਝਗੜਾ ਵੀ ਨਹੀਂ ਹੋਇਆ, ਕਦੇ ਕੋਈ ਗੱਲਬਾਤ ਵੀ ਨਹੀਂ, ਠੀਕ ਆ, ਹੋਈ। ਤੁਹਾਨੂੰ ਕੋਈ ਸ਼ੱਕ ਸ਼ੁਬਾ ਕਿਸੇ ਦੇ ਉੱਪਰ?
ਹੈ ਨਹੀਂ ਸੀ ਸਾਨੂੰ ਫੋਨ ਤਾਂ ਪਰ ਅਸੀਂ ਫੜ ਲਿਆ ਤਾਂ ਉਸਨੂੰ ਕੋਈ ਸੁਬਹ ਸੁਬਹ ਸੀ ਥੋਈ ਕੋਈ ਨਹੀਂ ਸਾਨੂੰ ਤਾਂ।
ਜੀ।
ਹਾਂਜੀ, ਥੋਈ ਕੋਈ ਨਹੀਂ।
ਅੱਛਾ, ਤੁਸੀਂ ਅ, ਕਿਸੇ ਨੂੰ ਗੱਲਬਾਤ ਕਰਦੇ ਸੀ ਕਿਸੇ ਮੁੰਡੇ ਦੇ ਨਾਲ?
ਹਾਂ, ਉਹ ਕਈ ਵਾਰੀ ਨਾ ਉਹ ਮੁੰਡਾ ਨਾ ਉਹ ਉਹਦਾ ਪਿੱਛਾ ਪੁੱਛਾ ਜਿਹਾ ਕਰਦਾ ਹੁੰਦਾ ਸੀ ਜੀ।
ਮੈਂ ਤਾਂ ਦੇਖੀ ਨਹੀਂ।
ਜੀ।
ਅਤੇ ਮੈਂ ਇੱਕ ਵਾਰੀ ਉਹ ਮੇਰੀ ਰੇਹੜੀ 'ਤੇ ਵੀ ਆ ਗਿਆ ਸੀ। ਉਹ ਕਦੇ ਕਦੇ ਕੋਈ ਫਰੂਟ ਚੱਕ ਲਿਆਉਣਾ ਅਤੇ ਉਹਦੇ ਕੋਲ ਉਹ ਦਾ ਨਸ਼ਾ ਕਰਤਾ ਹੁੰਦਾ ਸੀ ਜੀ।
ਹੂੰ। ਹੂੰ।
ਅਤੇ ਮੈਂ ਕਈ ਵਾਰੀ ਐਂ ਕਹਿ ਦਿੰਦਾ ਸੀ, ਤਿੰਨ ਦੋ ਤਿੰਨ ਬੰਦੇ ਹੋਣਗੇ, ਇਹ ਮੈਨੂੰ ਕੁੱਟ ਦੇਣਗੇ, ਇਹ ਇੱਥੇ ਮਾਰ ਕੁੱਟ ਹੋ ਜੂਗੀ ਜੀ।
ਹੂੰ।
ਅਤੇ ਉਹ ਨਾ ਦਾਰੂ ਪੀ ਕੇ ਨਸ਼ਾ ਕਰਕੇ ਵੀ ਉੱਥੇ ਆਉਂਦਾ ਸੀ ਮੇਰੇ ਕੋਲ ਜੀ।
ਹੂੰ। ਹੂੰ।
ਅਤੇ ਮੈਨੂੰ ਉਹ 'ਤੇ ਹੀ ਡਾਊਟ ਹੈਗਾ ਜੀ, ਉਹ ਬੰਦੇ 'ਤੇ ਹੀ।
ਜੀ।
ਹਾਂ, ਉਹ 'ਤੇ ਹੀ ਡਾਊਟ ਹੈਗਾ ਜੀ। ਉਹ ਟਿੱਬੀ ਸਾਹਿਬ 'ਤੇ ਰਹਿੰਦਾ ਜੀ, ਪਿਓ ਦਾ ਨਾਮ ਹੰਸਾ ਹੈਗਾ ਜੀ।
ਹੂੰ। ਹੂੰ।
ਹਾਂ।
ਪਰ ਇੱਧਰ ਕਿਵੇਂ ਪਰਿਵਾਰ ਨਾਲ ਕਿਤੇ ਆਉਣਾ ਜਾਣਾ ਸੀ ਉਹਨਾਂ ਦਾ ਇੱਥੇ ਕੋਈ, ਜਾਂ ਤੁਹਾਡੇ ਇੱਥੇ ਘਰ ਦੇ ਬਾਹਰ ਕਿਤੇ ਕੋਈ ਕੰਮਕਾਰ ਕਰਦਾ ਸੀ?
ਨਹੀਂ, ਉਹ ਉਹ ਬਾਹਰ ਹੀ ਕੰਮ ਇੱਥੇ ਜੀ ਲੱਗਿਆ ਹੋਇਆ ਸੀ ਟੇਰਾਂ ਵਾਲੀ ਦੁਕਾਨ 'ਤੇ। ਅੱਜ ਤੋਂ ਦ- ਦੋ ਢਾਈ ਦੋ ਕੁ ਸਾਲ ਦੀ ਗੱਲ ਹੋਊਗੀ, ਦੋ ਢਾਈ ਸਾਲ ਦੀ ਗੱਲ, ਉਦੋਂ ਉੱਥੇ ਲੱਗੇ ਹੁੰਦੇ ਜੀ।
ਹੂੰ। ਹੂੰ ਹੂੰ। ਫਿਰ ਉਹਦੇ ਘਰੇ ਗਏ ਹੋ ਤੁਸੀਂ ਉਸ ਪਰਿਵਾਰ ਦੇ ਕਦੇ?
ਹਾਂ ਹਾਂ, ਮੇਰਾ ਭਰਾ ਗਿਆ ਸੀ ਜੀ, ਪੁਲਿਸ ਵਾਲਿਆਂ ਨੂੰ ਲੈ ਕੇ ਗਿਆ ਸੀ ਇੱਕ ਨੂੰ।
ਹੂੰ।
ਅਤੇ ਉਹਦਾ ਉਹਦੇ ਉੱਥੇ ਕੁਛ ਵੀ ਨਹੀਂ ਮਿਲਿਆ। ਜਦੋਂ ਪਿਓ ਗਿਆ ਹੋਇਆ ਸੀ ਦਿਹਾੜੀ 'ਤੇ ਜੀ, ਝੋਨਾ ਝਾਨਾ ਲਾਉਣ ਗਿਆ ਹੋਇਆ ਸੀ ਉਹਦਾ ਪਿਓ।
ਹੂੰ। ਹੂੰ।
ਅਤੇ ਇੱਕ ਭਰਾ ਹੋਰ ਸੀ, ਉਹ ਵੀ ਹੈ ਨਹੀਂ ਸੀ ਜੀ ਉੱਥੇ। ਦੋਨੇ ਪਿਓ ਪੁੱਤ ਕੰਮ ਕਰਦੇ ਜੀ। ਮਾਂ ਵੀ ਉਹਨਾਂ ਦੀ ਮੇਰੇ ਹਿਸਾਬ ਨਾਲ ਲਾਪਤਾ ਹੀ ਹੈ ਜੀ।
ਫਿਰ ਰਿਪੋਰਟ ਹੁਣ ਤੁਸੀਂ ਕੋਈ ਪੁਲਿਸ ਕੰਪਲੀਟ ਕੀਤੀ ਆ?
ਹਾਂਜੀ, ਕੀਤੀ ਸੀ। ਮੈਂ ਤਾਂ ਦਸ ਦਿਨ ਹੋ ਗਏ ਸੀ ਜੀ ਗੇੜੇ ਮਾਰਦੇ ਨੂੰ, ਮੇਰੇ ਤਾਂ ਕੋਈ ਸੁਣਵਾਈ ਨਹੀਂ ਹੋਈ ਜੀ। ਹੁਣ ਪ੍ਰਸ਼ਾਸਨ ਕ- ਐਂ ਕਹਿ ਰਿਹਾ ਸੀ, ਉਹ ਪਹਿਲਾਂ ਤਾਂ ਉਹ ਕਹਿਣ ਲੱਗੇ, ਕਹਿੰਦਾ ਅਠਾਰਾਂ ਸਾਲ ਤੋਂ ਬਾਅਦ ਜਨਾਨੀ ਜੀ ਮਰਜ਼ੀ ਬੰਦੇ ਕੋਲ ਰਹਿ ਸਕਦੀ ਹੈ, ਫਲਾਣਾ ਤਿਕੜਾ।
ਕੀ ਕਹਿ ਰਿਹਾ ਪ੍ਰਸ਼ਾਸਨ?
ਮੈਂ ਤਾਂ ਐਂ ਡਰਾਉਂਦੇ ਰਹੇ ਜੀ।
ਹੂੰ।
ਹਾਂ, ਮੌਲਾ ਜੀ, ਫਿਰ ਇਹ ਥੋੜ੍ਹੀ ਉਹ ਫਿਰ ਬੰਦਾ ਵਿਆਹ ਕਿਉਂ ਕਰਾਊਗਾ ਜੇ ਜੇ ਮੇਰੇ ਤਾਂ ਵੱਡੇ, ਮੇਰੇ ਤਾਂ ਜਵਾਕ ਛੋਟੇ ਛੋਟੇ ਆ।
ਹੂੰ। ਹੂੰ।
ਹਾਂ, ਇਹ ਕੋਈ ਗੱਲਾਂ ਥੋੜ੍ਹੀ ਹੁੰਦੀਆਂ ਜੀ।
ਆ ਵੀ
ਪਰ ਇਸ ਵੀਰ ਨੂੰ ਇਨਸਾਫ ਮਿਲਣਾ ਚਾਹੀਦਾ। ਚਲੋ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿਤੇ ਨਾ ਕਿਤੇ ਇਹਦੀ ਮਦਦ ਕੀਤੀ ਜਾਵੇ, ਕਿਉਂਕਿ ਛੋਟੇ ਛੋਟੇ ਇਹਦੇ ਬੱਚੇ ਆ, ਪੜ੍ਹਦੇ ਆ, ਕਿ ਵੀਰ ਆਪ ਹੈਂਡੀਕੈਪਟ ਆ ਲੱਤ ਤੋਂ, ਠੀਕ ਹੈ।
ਹੈਂਡੀਕੈਪਟ ਹੈ ਜੀ,
ਇੱਥੇ ਫਰੂਟ ਦੀ ਰੇਹੜੀ ਆ ਜਿਹੜਾ ਅ, ਵਿਚਾਰਾ ਉਹ ਲਾਉਂਦਾ, ਟਾਈਮ ਪਾਸ ਆ ਜਿਹੜਾ ਆਪਦਾ ਕਰਦਾ। ਪਰ ਇਹ ਆ ਵੀ ਘਰੇ ਵਧੀਆ ਤਰੀਕੇ ਨਾਲ ਰਹਿੰਦਾ ਸੀ, ਹਰ ਚੀਜ਼ ਲਿਆ ਕੇ ਦੇਣੀ ਆਪਣੇ ਪਰਿਵਾਰ ਦੀ, ਖੁਸ਼ ਖੁਸ਼ ਰੱਖਦਾ ਸੀ।
ਖੁਸ਼ ਰਹਿੰਦਾ ਸੀ ਮਤਲਬ। ਹਾਂਜੀ।
ਪਰ ਫਿਰ ਵੀ ਕੁਝ ਪਤਾ ਨਹੀਂ ਲੱਗ ਸਕਿਆ ਕਿ ਆਖਰਕਾਰ ਇਹ ਕੀ ਗੱਲਬਾਤ ਹੋਈ ਆ ਜਾਂ ਕਿੱਥੇ ਗਈ ਆ। ਪਰ ਇੱਕ ਬੇਨਤੀ ਜ਼ਰੂਰ ਕਰਦੇ ਆ ਉਸ ਭੈਣ ਨੂੰ ਕਿ ਵੇਖ ਵੀ ਤੇਰੇ ਬੱਚੇ ਨੇ ਛੋਟੇ ਛੋਟੇ ਤੇ ਨਾਲ ਤੂੰ ਛੋਟੀ ਜਿਹੀ ਗੁੜੀਆ ਨੂੰ ਆਪਣੀ ਨੂੰ ਲੈ ਗਈ ਆ, ਠੀਕ ਆ। ਇਹ ਬੱਚੇ ਵੀ ਤੇਰੇ ਬਿਨਾਂ ਰੁੱਲ ਜਾਣਗੇ, ਕਿਉਂਕਿ ਆਪਾਂ ਨੂੰ ਇਹ ਹੁੰਦਾ ਹੀ ਆ ਵੀ ਜਿਹੜਾ ਸਮਾਜ ਹੁੰਦਾ, ਦਾਇਰਾ ਬਾਹਰ ਦਾ ਹੁੰਦਾ, ਉਹ ਬੰਦੇ ਨਾਲ ਹੁੰਦਾ, ਘਰ ਹਮੇਸ਼ਾ ਬੁੜੀ ਨਾਲ ਹੁੰਦਾ, ਬੁੜੀ ਦੇ ਨਾਲ ਹੀ ਵਿਹੜਾ ਵਸਦਾ ਹੁੰਦਾ, ਹਨਾ। ਇਹ ਜ਼ਰੂਰੀ ਹੈਗੀ। ਤੇ ਇਹ ਬਾਈ ਜੀ ਦੇ ਕੋਲ ਹੀ ਇਹ ਕੰਮ ਕਰਦਾ। ਇੱਧਰ ਆਇਓ ਬਾਈ ਜੀ ਤੁਸੀਂ ਵੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਰਾਧੇ ਸ਼ਾਮ ਸ਼ਕਤੀ ਕਹਿੰਦੇ ਜੀ।
ਜੀ ਅੱਛਾ, ਇਹ ਤੁਹਾਡੇ ਕੋਲੇ ਮੁੰਡਾ ਕੰਮ ਕਰਦਾ?
ਹਾਂਜੀ, ਮੇਰੇ ਕੋਲ ਕਰ ਰਿਹਾ ਇਹ ਘੱਟੋ ਘੱਟ ਵੀ ਅੱਜ ਮੈਨੂੰ ਵੀਹ ਸਾਲ ਹੋ ਗਏ ਜੀ, ਇਹ ਸਾਡੇ ਕੋਲ ਹੀ ਕੰਮ ਕਰ ਰਿਹਾ।
ਜੀ।
ਮੇਰੇ ਕੋਲ ਦੁਕਾਨ 'ਤੇ ਕੰਮ ਕਰਦਾ। ਇਹਦਾ ਵਿਆਹ ਵੀ ਮੈਂ ਆਪਦੇ ਹੱਥੋਂ ਕਰਾ ਕੇ ਲੈ ਕੇ ਆਇਆ ਸੀਗਾ।
ਹੂੰ
ਮਲੋਟ ਮੰਡੀ ਇਹ ਵਿਆਹ ਆ।
ਹੂੰ
ਅਸੀਂ ਬਹੁਤ ਚਾਵਾਂ ਨਾਲ ਇਹਨੂੰ ਵਿਆਹ ਕਰਾ ਕੇ ਲਿਆਏ। ਸਾਡੇ ਮੁੰਡੇ 'ਚ ਕੱਜ ਸੀਗਾ ਜੀ ਹੈਂਡੀਕੈਪਟ ਦਾ।
ਹੂੰ
ਅਸੀਂ ਇਸ ਦੇ ਕਰਕੇ ਉਹਨਾਂ ਦੇ ਰਿਸ਼ਤੇਦਾਰਾਂ ਤੋਂ ਕੋਈ ਅਸੀਂ ਇੱਕ ਰੁਪਏ ਦੇ ਲਵਾਦਾਰ ਹੈ ਨਹੀਂ ਸੀਗੇ।
ਹੂੰ
ਅਸੀਂ ਸਾਰਾ ਕੁਝ ਆਪਦੇ ਹੱਥੋਂ ਕਰਾ ਕੇ ਲਿਆਏ ਸੀ। ਵਧੀਆ ਸੋਹਣੇ ਤਿੰਨ ਜਵਾਕ ਹੈਗੇ ਆ, ਸਾਰਾ ਕੁਝ ਵਧੀਆ ਹੈ, ਕਿਸੇ ਚੀਜ਼ ਦੀ ਕਮੀ ਹੈ ਨਹੀਂ ਸੀ ਜੀ ਇਹਦੇ ਕੋਲ।
ਹੂੰ
ਘਰ 'ਚ ਕਿਸੇ ਚੀਜ਼ ਦੀ ਵੀ ਕਮੀ ਕੋਈ ਹੋਵੇ ਵੀ ਤਾਂ ਸਾਨੂੰ ਕਹਿ ਦੇ, ਤੇ ਕੋਈ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ ਸੀ ਅਸੀਂ।
ਕੋਈ ਨਸ਼ਾ ਪੱਤਾ ਤਾਂ ਨਹੀਂ ਹੈ ਕਰਦਾ?
ਮੈਂ ਕਿਹਾ ਜੀ ਇਸ ਚੀਜ਼ ਦਾ ਮੈਂ ਨਹੀਂ, ਉੱਥੇ ਆਂਢ ਗੁਆਂਢ 'ਚ ਪੰਜਾਹ ਜਣਿਆਂ ਤੋਂ ਪੁੱਛ ਸਕਦੇ ਹੋ।
ਹੂੰ
ਜੈਤੋ ਮੰਡੀ 'ਚ ਗਾਰੰਟੀ ਹੈ ਇਹਦੀ, ਗੁਆਂਢੀ ਕੋਈ ਵੀ ਹਰ ਇੱਕ ਬੰਦਾ ਇਹਦੀ ਪੈਰ ਕਰੂਗਾ।
ਹੂੰ ਕਿਉਂਕਿ ਵੱਡੀ ਗੱਲ ਇਹ ਵੀ ਆ ਵੀ ਵੀਹ ਸਾਲ ਤੋਂ ਇੱਕ ਥਾਂ ਕੰਮ ਟਿਕ ਕੇ ਕਰਨਾ ਇਹ ਵੱਡੀ ਗੱਲ ਹੁੰਦੀ ਆ, ਨਹੀਂ ਤਾਂ ਬੰਦਾ ਸਾਲ ਦੋ ਸਾਲ ਲਾਉਂਦਾ ਕਿਤੇ ਹੋਰ ਪਾਸੇ ਚਲਾ ਜਾਂਦਾ। ਵੀਹ ਸਾਲਾਂ ਦਾ ਤੁਹਾਡੇ ਕੋਲ ਆ।
ਹਾਂਜੀ, ਵੀਹ ਸਾਲਾਂ ਦਾ। ਇਸੇ ਕਰਕੇ ਸਾਨੂੰ ਹਮਦਰਦੀ ਆਉਂਦੀ ਹੈ। ਇੱਕ ਗਰੀਬ ਬੰਦਾ ਵਿਚਾਰਾ, ਇਹਦੇ ਜਵਾਕ ਪਲ ਜਾਣਾ।
ਹੂੰ
ਅਸੀਂ ਬਹੁਤ ਜ਼ੋਰ ਲਾ ਰਹੇ ਹਾਂ ਆਪਣੇ ਜਾਨ 'ਚ।
ਹੂੰ
ਅਸੀਂ ਪ੍ਰਸ਼ਾਸਨ ਕੋਲੇ ਵੀ ਬੇਨਤੀ ਕੀਤੀ, ਮੈਂ ਬਥੇਰੀ ਵਾਰ ਜਾ ਕੇ ਆਇਆ ਥਾਣੇ 'ਚ, ਬਹੁਤ ਵਾਰ ਗਿਆ।
ਹੂੰ
ਐ ਇੱਥੇ ਐਸ ਐਚ ਓ ਸਾਹਿਬ ਨੂੰ ਵੀ ਮਿਲੇ ਹਾਂ, ਬਾਕੀ ਇੱਥੇ ਐਮ ਸੀ ਸਾਹਿਬ ਨੂੰ ਲੈ ਕੇ, ਇਹਨਾਂ ਦੇ ਪੰਚਾਂ ਨੂੰ ਲੈ ਕੇ, ਮੈਂ ਕਿਹਾ ਕੋਈ ਰਾਹ ਸਿਰ ਮਿਲ ਜੇ, ਪਰ ਹਾਲੇ ਤੱਕ ਸਾਨੂੰ ਸੂਹ ਨਹੀਂ ਲੱਗ ਰਿਹਾ ਜੀ।
ਹੂੰ ਹੂੰ ਅੱਛਾ, ਅਹ ਕਦੇ ਤੁਸੀਂ ਤੁਹਾਡੇ ਨਾਲ ਇਹ ਵੀਹ ਸਾਲਾਂ ਤੋਂ ਕੰਮ ਕਰਦਾ, ਕਦੇ ਇਹਨੇ ਕੋਈ ਅਹ ਕੋਈ ਲੜਾਈ ਪੜਾਈ ਕਦੇ ਦੁੱਖ ਦੱਸਿਆ ਹੋਵੇ ਵੀ ਬਾਈ ਅੱਜ ਆਹ ਗੱਲ ਘਰੇ ਹੋਈ, ਜਾਂ ਕਦੇ ਹੋਈ ਗੱਲਬਾਤ, ਜਾਂ ਇਹਦੇ ਘਰਾਂ ਵਾਲੀ ਨੂੰ ਤੁਸੀਂ ਵੇਖਿਓ ਵੀ ਬਾਹਰ ਅੰਦਰ ਹੈ ਤੁਰੀ ਫਿਰਦੀ ਜਾਂ ਨਹੀਂ ਕੋਈ ਗੱਲਬਾਤ?
ਨਹੀਂ ਜੀ ਨਹੀਂ, ਐਸੇ ਪ੍ਰਕਾਰ ਦੀ ਕੋਈ ਗੱਲ ਹੈ ਨਹੀਂ, ਕਿਉਂਕਿ ਘਰ ਗ੍ਰਸਤੀ ਵਾਲੇ ਬੰਦੇ ਆ ਅਸੀਂ, ਕਬੀਲਦਾਰ ਬੰਦੇ ਆ।
ਹੂੰ
ਸਾਡੇ ਕੋਲ ਪਹਿਲੀ ਗੱਲ ਤਾਂ ਟਾਈਮ ਹੀ ਹੈ ਨਹੀਂ ਜੀ।
ਹੂੰ
ਅਸੀਂ ਆਪਦੇ ਘਰੇ ਦਿਹਾੜੀ ਦੱਪੇ ਵਾਲੇ ਬੰਦੇ ਆ, ਸਵੇਰੇ ਦਿਹਾੜੀ ਕੀਤੀ, ਸ਼ਾਮ ਨੂੰ ਆਪਦੇ ਘਰੇ।
ਹੂੰ
ਅਸੀਂ ਕਦੇ ਰਾਤ ਰਿਸ਼ਤੇਦਾਰੀ 'ਚ ਵੀ ਨਹੀਂ ਜਲਦੀ ਜਾਂਦੇ, ਕਿਉਂ ਕਬੀਲਦਾਰ ਬੰਦੇ ਆ।
ਹੂੰ
ਫਿਰ ਸਬਜ਼ੀ ਸੌਦਾ ਇਹੋ ਜਿਹਾ ਹੈਗਾ, ਉਹ ਖਰਾਬ ਹੋਣ ਦਾ ਡਰ ਰਹਿੰਦਾ, ਉਹਦੇ ਕਰਕੇ ਅਸੀਂ ਛੁੱਟੀਆਂ ਨਹੀਂ ਮਾਰਦੇ।
ਹੂੰ
ਆਪਦੇ ਘਰ ਤਾਈਂ ਸੀਮਿਤ ਰਹਿੰਦੇ ਆ ਜਾਂ ਕੰਮ ਤਾਈਂ ਸੀਮਿਤ ਰਹਿੰਦੇ ਆ, ਵੀ ਮੀਡੀਅਮ ਤਬਕੇ ਦੇ ਲੋਕ।
ਹੂੰ
ਅਸੀਂ ਤਾਂ ਐਂ ਸੋਚਦੇ ਸੀ ਵੀ ਬਹੁਤ ਵਧੀਆ ਜਵਾਕ ਪਲ ਰਹੇ ਇਹਦੇ, ਸਾਰਾ ਕੁਝ ਵਧੀਆ ਸੀ, ਪਰ ਪਤਾ ਨਹੀਂ ਉਹਦੇ ਦਿਮਾਗ 'ਚ ਕੀ ਆਇਆ ਗੁੜੀਆ ਦੇ, ਤੇ ਸਾਨੂੰ ਸਮਝ ਨਹੀਂ ਲੱਗ ਰਿਹਾ ਜੀ।
ਹੂੰ ਇਹ ਘਰਾਂ ਵਾਲੀ ਇਹਦੇ ਭੈਣ ਜੀ ਕਦੇ ਤੁਹਾਡੇ ਦੁਕਾਨ ਤੇ ਆਈ, ਕਦੇ ਕੋਈ ਇਹਨਾਂ ਦੀ ਕੋਈ ਗੱਲਬਾਤ ਦੱਸੀ ਹੋਵੇ, ਜਾਂ ਵੀ ਕੋਈ ਕਦੇ ਪਰੇਸ਼ਾਨੀ ਜਿਹਦੇ ਕੋਲੇ ਬੰਦਾ ਕੰਮ ਕਰਦਾ ਉਹਦੇ ਕੋਲੇ ਦੱਸ ਦਿੰਦੀ ਆ ਕਦੇ ਇਦਾਂ ਦੀ ਗੱਲ?
ਮੇਰੇ ਮਿਸਿਜ ਨਾਲ ਉਹਨਾਂ ਦੇ ਵਧੀਆ ਰਿਲੇਸ਼ਨ ਹੈ, ਇਹਦੀ ਘਰ ਵਾਲੀ ਦੇ ਕੋਈ ਐਸੀ ਗੱਲ ਨਹੀਂ ਸੀ।
ਹੂੰ
ਕੋਈ ਐਸੀ ਗੱਲ ਹੁੰਦੀ ਤਾਂ ਉਹਨਾਂ ਨਾਲ ਵੀ ਗੱਲ ਕਰਦੇ ਤਾਂ ਕੋਈ ਦਾ ਸਿਰ ਪੈ ਜਾਂਦਾ, ਪਰ ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ, ਕੋਈ ਵੀ ਐਸੀ ਗੱਲ ਨਹੀਂ ਕੀਤੀ।
ਹੂੰ
ਹਾਲਾਂਕਿ ਸਾਡਾ ਨੰਬਰ ਵੀ ਹੈਗਾ ਉਹਦੇ ਕੋਲ, ਮੇਰਾ ਨੰਬਰ ਵੀ ਹੈਗਾ, ਮੇਰੇ ਘਰਦਿਆਂ ਦਾ ਨੰਬਰ ਵੀ ਹੈਗਾ, ਤੇ ਉਹ ਕੋਈ ਗੱਲ ਕਰਦੇ ਤਾਂ ਕੋਈ ਗੱਲ ਹੁੰਦੀ, ਪਰ ਐਸੀ ਕੋਈ ਗੱਲ ਅਸੀਂ ਨਾ ਸੁਣੀ ਸੀ ਨਾ ਦੇਖੀ ਹੈ।
ਜੀ।
ਤੇ ਆਹ ਹੋਇਆ ਜਦੋਂ ਹੁਣ ਭਾਈ ਵੀਹ ਦਿਨ ਹੋ ਗਏ ਸਾਨੂੰ ਮੱਥਾ ਮਾਰਦੇ ਨੂੰ, ਕੋਈ ਸਾਡੇ ਸਮਝ ਨਹੀਂ ਲੱਗ ਰਹੀ।
ਪਰੇਸ਼ਾਨ ਹੋਏ ਫਿਰਦੇ ਹਾਂ ਜੀ।
ਜੀ।
ਹਾਂਜੀ, ਪਰੇਸ਼ਾਨ ਹੋਏ ਫਿਰਦੇ।
ਵੀਹ ਬਾਈ ਦਿਨ ਹੋ ਗਏ, ਕੋਈ ਵੀ ਗੱਲਬਾਤ ਆ ਜਿਹੜੀ ਉਹ ਨਹੀਂ ਪਤਾ ਲੱਗ ਰਿਹਾ ਹਨਾ ਇੱਥੇ। ਅੱਛਾ, ਪਹਿਲਾਂ ਕਦੇ ਆਪਦੀ ਭੈਣ ਕੋਲੇ ਮਿਲਣ ਕੱਲੀ ਜਾ ਵੜਦੀ ਸੀ ਜਾਂ ਕਦੇ ਇਦਾਂ ਦੀ ਗੱਲਬਾਤ ਆ?
ਨਹੀਂ, ਕਦੇ ਨਹੀਂ ਗਈ ਜੀ, ਕਦੇ ਵੀ ਨਹੀਂ ਗਈ ਜੀ। ਮੈਂ ਸਹੁਰੇ ਵੀ ਕਈ ਵਾਰੀ ਸਹੁਰੇ ਵੀ ਮੈਂ ਛੁੱਟੀ ਨਹੀਂ ਕਰਦਾ ਹੁੰਦਾ ਸੀ, ਕਈ ਵੀ ਸਹੁਰੇ ਭੇਜਦੇ ਹੁੰਦਾ ਸੀ, ਮੇਰੀ ਮਾਂ ਨਾਲ ਜਾਂਦੀ ਹੁੰਦੀ ਸੀ ਤੇ ਮਾਂ ਨਾਲ ਹੀ ਆਉਂਦੀ ਹੁੰਦੀ ਸੀ ਜੀ।
ਜੀ।
ਜਦੋਂ ਮੈਨੂੰ ਟਾਈਮ
ਅਸਲ ਦੇ ਵਿੱਚ ਇਹ ਗੱਲ ਸੀ ਵੀ ਇਹ ਹੋ ਹੀ ਨਹੀਂ ਸਕਦਾ, ਇਹਨਾਂ ਦੇ ਦਿਮਾਗ 'ਚ ਇਹ ਕਦੇ ਕਲਪਨਾ ਵੀ ਨਹੀਂ ਪਰਿਵਾਰ ਕਰ ਸਕਦਾ ਸੀ ਵੀ ਇਹਨਾਂ ਦੀ ਨੂੰਹ ਰਾਣੀ ਇਸ ਤਰੀਕੇ ਨਾਲ ਜਾਊਗੀ, ਆਹ ਗੱਲਬਾਤ ਹੋਊਗੀ ਹਨਾ। ਕਦੇ ਵੀ ਇਹ ਕਲਪਨਾ ਨਹੀਂ ਕਰ ਸਕਦੇ ਕਿ ਉਹ ਨਾ ਤਾਂ ਕਦੇ ਲੜਾਈ ਹੋਈ ਆ, ਨਾ ਕਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਆ। ਮਿਹਨਤੀ ਅਹ, ਮੁੰਡਾ ਸੀ, ਕੰਮਕਾਰ ਕਰਦਾ ਸੀ, ਆਪਦਾ ਰਿਜ਼ਕ ਕਮਾਉਂਦਾ ਸੀ, ਘਰੇ ਲਿਆ ਕੇ ਹਰ ਚੀਜ਼ ਦਿੰਦਾ ਸੀ। ਪਰ ਆਹ ਘਟਨਾ ਜਿਹੜੀ ਘਟੀ, ਇਹਦੇ ਨਾਲ ਕਿਤੇ ਨਾ ਕਿਤੇ ਇਹ ਪਰਿਵਾਰ ਸਹਿਮਿਆ ਹੋਇਆ, ਡਰਿਆ ਹੋਇਆ ਵੀ ਹੈਗਾ ਹਨਾ। ਪਰ ਹਜੇ ਵੀ ਇਹ ਪਰਿਵਾਰ ਇਹ ਬੇਨਤੀ ਕਰਦਾ ਵੀ ਉਹ ਕਿਤੇ ਵੀ ਗੱਲਬਾਤ ਸੁਣਦੀ ਆ, ਆਪਦੇ ਘਰੇ ਆ ਜੇ। ਛੋਟੇ ਛੋਟੇ ਪ੍ਰਮਾਤਮਾ ਨੇ ਕਿੰਨੇ ਸੋਹਣੇ ਬੱਚੇ ਦਿੱਤੇ ਆ, ਤੁਸੀਂ ਦੇਖੋ, ਠੀਕ ਆ। ਵੀਰ ਹੈਂਡੀਕੈਪਟ ਆ, ਵੇਖੋ ਪ੍ਰਮਾਤਮਾ ਨੇ ਕੋਈ ਚੀਜ਼ ਲੁਕੋ ਕੇ ਨਹੀਂ ਰੱਖੀ। ਜਿਹੜੇ ਬੰਦੇ ਦੀ ਨੀਤ ਸਾਫ਼ ਹੋਵੇ ਨਾ, ਕਹਿੰਦੇ ਉਹ ਪ੍ਰਮਾਤਮਾ ਸੁਣਦਾ। ਪਰ ਆਹ ਜਿਹੜੀ ਘਟਨਾ ਹੋਈ, ਇਹਦੇ ਨਾਲ ਜ਼ਰੂਰ ਦੁੱਖ ਇੱਕ ਵੱਡਾ ਦੁਖਾਂਤ ਇੱਕ ਹੋਇਆ। ਅੱਛਾ, ਅ, ਜਿਹੜੇ ਉਸ ਮੁੰਡੇ ਤੇ ਸ਼ੱਕ ਆ ਜਾਂ ਟਿੱਬੀ ਸਾਹਿਬ ਵੱਲ ਕਦੇ ਰਹਿੰਦਾ ਕਦੇ ਹਨਾ, ਉਹ ਕਦੇ ਉਦਾਂ ਕਦੇ ਮਿਲਿਆ ਇਹਨਾਂ ਨੂੰ, ਕਦੇ ਕੀਤਾ ਕੋਈ ਗੱਲਬਾਤ ਨਹੀਂ ਕਦੇ ਸੁਣੀ ਸੀ?
ਸਾਨੂੰ ਪਤਾ ਹੀ ਨਹੀਂ ਲੱਗਿਆ ਜੀ ਇਸ ਗੱਲ ਦਾ।
ਕਿਤੇ ਬਾਹਰ ਬੂਰ ਜੀ ਜਿਵੇਂ ਚੱਲ ਚੁਲ ਜਾਇਆ ਕਰਦੇ ਇਹਨਾਂ ਨੂੰ।
ਹਾਂ, ਅਸੀਂ ਤਾਂ ਕਿਉਂ ਸਵੇਰੇ ਜਾਂਦੇ ਹਾਂ ਜੀ, ਰਾਤ ਨੂੰ ਦਸ ਵਜੇ ਵੜਦੇ ਹਾਂ ਰੇਹੜੀ ਤੋਂ ਆਉਂਦੇ ਜੀ।
ਜੀ।
ਮੈਨੂੰ ਤਾਂ ਮੈਂ ਮੈਨੂੰ ਡਾਊਟ, ਮੈਨੂੰ ਐ ਨਹੀਂ, ਮੈਨੂੰ ਪਤਾ ਹੀ ਨਹੀਂ ਸੀ ਵੀ ਮੇਰੇ ਘਰ ਵਾਲੀ ਇਹੋ ਜਿਹੀ ਹੋਊ। ਮੈਂ ਤਾਂ ਬਹੁਤ ਵਧੀਆ ਘਰ ਵਾਲੀ ਮਿਲੀ, ਸਾਰੇ ਉਹਦੀ ਤਾਰੀਫ ਕਰਦੇ ਹੁੰਦੇ ਸੀ, ਕਹਿੰਦਾ ਘਰ ਵਾਲੀ ਬਹੁਤ ਵਧੀਆ ਮਿਲੀ ਆ।
ਜੀ।
ਮੈਂ ਉਹਨੂੰ ਜੁੱਤੀਆਂ ਦਾ ਕੰਮ ਵੀ ਸਿਖਾਤਾ ਜੀ, ਮੈਂ ਕਿਹਾ ਚੱਲ ਘਰੇ ਬਹਿ ਕੇ ਕਰ ਲਿਆ ਕਰ ਤੂੰ।
ਹੂੰ ਬਿਲਕੁਲ
ਹਾਂ, ਉਹ ਹਾਂ, ਉਹਨੂੰ ਮਤਲਬ ਤੂੰ ਘਰੇ ਬਹਿ ਕੇ ਕਰ ਲਾ, ਚੱਲ ਦੋ ਦੋ ਢਾਈ ਸੌ ਰੁਪਏ ਤੂੰ ਵੀ ਬਣਾ ਕਰੇਂਗੇ, ਦਿਹਾੜੀ ਪਾ ਕਰੇਂਗੇ, ਦੋ ਢਾਈ ਸੌ ਤਿੰਨ ਸੌ ਰੁਪਏ ਮੈਂ ਵੀ ਲਿਆ ਕਰੂੰਗਾ, ਆਪਣਾ ਵਧੀਆ ਟਾਚਾ ਚੱਲੀ ਜਾਊਗਾ ਜੀ।
ਬਿਲਕੁਲ। ਚਲੋ ਹਨਾ, ਇੱਕ ਪਰਿਵਾਰ ਮਿਲ ਕੇ ਕੰਮ ਕਰਦਾ ਤਾਂ ਸੋਹਣੀ ਸੋਚ ਹੁੰਦੀ ਆ। ਅੱਛਾ, ਵੀਹ ਬਾਈ ਦਿਨਾਂ ਦੇ ਵਿੱਚ ਕਦੇ ਕੋਈ ਫੋਨ ਫਾਨ ਆਇਆ, ਕਦੇ ਕੋਈ ਪਤਾ
ਨਹੀਂ ਜੀ, ਫੋ
ਕੋਈ ਫੋਨ ਨਹੀਂ ਆਇਆ।
ਲੱਗਿਆ ਹੋਵੇ?
ਕੋਈ ਵੀ ਪਤਾ ਨਹੀਂ ਲੱਗਿਆ ਜੀ।
ਜੀ।
ਹਾਂ, ਅਸੀਂ ਤਾਂ ਉਹ ਤੋਂ ਮੈਂ ਉਹਨੂੰ ਕਿਹਾ ਸੀ ਜੀ, ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਬੰਦੇ ਨੂੰ, ਉਹਨੂੰ ਮੋਟੂ ਨੂੰ, ਕੀ ਨਾਮ ਉਹਦਾ,
ਹੂੰ ਹੂੰ
ਰਮਾਣੇ ਨੂੰ।
ਰੋਮਾਣੇ ਨੂੰ ਕਿਹਾ ਸੀ ਜੀ।
ਹੂੰ
ਉਹ ਕਹਿੰਦਾ ਵੀ ਉਹਦੇ ਪਿਓ ਤੋਂ ਨੰਬਰ ਲੈ ਲਿਆ ਸੀ, ਉਹ ਟਰੇਸ 'ਤੇ ਲਾ ਲਿਆ ਜੀ, ਤੇ ਉਹ ਕਹਿੰਦਾ ਦੋ ਤਿੰਨ ਦਿਨਾਂ ਦਾ ਟਾਈਮ ਦਿੱਤਾ ਜੀ, ਅੱਜ ਚੌਥਾ ਪੰਜਵਾਂ ਦਿਨ ਹੋ ਗਿਆ ਜੀ।
ਹੂੰ ਹੂੰ ਜੀ।
ਹਾਂ, ਉਹ ਟਰੇਸ ਵਾਲਾ ਨੰਬਰ ਹੀ ਨਹੀਂ ਚੱਕਿਆ ਜੀ।
ਚਲੋ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ, ਇੱਥੋਂ ਦੇ ਐਮ ਐਲ ਏ ਸਾਹਿਬ ਸਰਦਾਰ ਅਮੋਲਕ ਸਿੰਘ ਨੂੰ ਵੀ ਬੇਨਤੀ ਕਰਦੇ ਆ ਹਨਾ, ਕਿਉਂਕਿ
ਨਹੀਂ, ਸਾਨੂੰ ਤਾਂ ਨੂੰ ਹੋ ਰਹੀ ਸਜਾਣੇ ਹੁਣੇ ਆ ਜਾ ਕੁੜੀ ਵੀ ਉਹ ਦੋਨੋਂ ਹੀ ਆ ਜੇ। ਅੱਜ ਪੰਦਰਾਂ ਵੀਹ ਦਿਨ ਹੋ ਗਏ ਗਏ ਨੂੰ, ਇੰਨੇ ਦਿਨ ਹੋ ਗਏ ਸਾਨੂੰ ਰੋਜ਼ ਰੋ ਕੇ ਸੋਵਾਂ ਸਾਸੀ, ਨਾ ਕੋਈ ਰੋਟੀ ਖਾਣੀ ਨਾ ਕੁਛ ਨਹੀਂ ਕਰਨਾ। ਰੋਟੀ ਮੈਂ ਜ਼ਰੂਰ ਬਣਾ ਲਈ ਸੀ ਮੈਂ।
ਦੁੱਖ ਹੁੰਦਾ ਅਸਲ ਦੇ ਵਿੱਚ ਇਸ ਮਾਤਾ ਨੇ ਉਹਨੂੰ ਨੂੰਹ ਨਹੀਂ ਧੀ ਬਣਾ ਕੇ ਰੱਖਿਆ ਹਨਾ।
ਹਾਂ, ਧੀ ਬਣਾ ਕੇ ਰੱਖੀ ਮੈਂ ਤਾਂ, ਹਾਂ, ਜਮਾਂ ਧੀ ਬਣਾ ਕੇ ਰੱਖੀ ਸੀ, ਮੈਨੂੰ ਇੰਨਾ ਧੋਖਾ ਦੇ ਗਈ ਉਹ।
ਜੀ।
ਬਿਲਕੁਲ, ਜਿਹੜੀ ਚੀਜ਼ ਦੇ ਕਦੇ ਸੋਚਿਆ ਨਹੀਂ, ਚਲੋ ਜਾਂ ਤਾਂ ਇਹ ਹੋਵੇ ਵੀ ਕਦੇ ਫੋਨ ਫੜਿਆ ਗਿਆ ਜਾਂ ਪਹਿਲਾਂ ਕਦੇ ਰੌਲਾ ਪੈ ਗਿਆ, ਫਿਰ ਵੀ ਬੰਦਾ ਸੁਚੇਤ ਹੋ ਕੇ ਰਹਿੰਦਾ ਜਾਂ ਉਹੋ ਜਿਹੀ ਵਿੜਕ ਰੱਖਦਾ, ਪਰ ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਸੀਗੀ ਹਨਾ। ਬੱਚਿਆਂ ਦੇ ਨਾਲ ਰਹਿਣਾ, ਕਦੇ ਕਦੇ ਬੱਚਿਆਂ ਨਾਲ ਤਾਂ ਨਹੀਂ ਲੜੀ ਲੁੜੀ ਸੀਗੀ ਕਦੇ?
ਨਹੀਂ ਨਹੀਂ, ਕਦੇ ਨਹੀਂ ਲੜੀ ਜੀ, ਨਾ ਕਦੇ ਵੀ ਨਹੀਂ ਲੜੀ, ਨਾ ਬੱਚਿਆਂ ਨਾਲ ਕਦੇ ਵੀ ਨਹੀਂ ਲੜੀ ਜੀ।
ਕਦੇ ਨਹੀਂ ਇੱਦਾਂ ਦੀ ਗੱਲ ਹੋਈ ਜੀ, ਕਦੇ ਵੀ ਇਦਾਂ ਦੀ ਗੱਲ ਨਹੀਂ ਹੋਈ। ਪਰਿਵਾਰ ਨੇ ਇਹੀ ਗੱਲ ਆਪਾਂ ਨੂੰ ਦੱਸੀ ਆ, ਪਰ ਇਹੀ ਆ ਵੀ ਅ, ਜੇ ਉਹ ਭੈਣ ਕਿਤੇ ਗੱਲ ਸੁਣਦੀ ਆ, ਠੀਕ ਆ, ਮੈਂ ਤੁਹਾਨੂੰ ਇੱਕ ਵਾਰੀ ਫੋਟੋ ਹੋਰ ਦਿਖਾ ਦਿੰਦਾ, ਠੀਕ ਆ। ਇਹ ਇਸ ਵੀਰ ਦੇ ਅ, ਘਰ ਵਾਲੀ ਆ, ਠੀਕ ਆ, ਜਿਹੜੀ ਆਪਣੇ ਅੱਠ ਤੇ ਬਾਰਾਂ ਸਾਲ ਦੇ ਬੱਚਿਆਂ ਨੂੰ ਛੱਡ ਕੇ ਚਲੀ ਗਈ, ਤੇ ਇੱਕ ਕੁੜੀ ਆ ਜਿਹੜੀ ਅੱਠ ਸਾਲ ਦੀ, ਸੱਤ ਸਾਲ ਦੀ, ਉਹਨੂੰ ਨਾਲ ਲੈ ਗਈ ਆ, ਠੀਕ ਆ। ਛੋਟੀ ਜਿਹੀ ਬੱਚੀ ਆ ਉਹ ਜਿਹੜੀ ਨਾਲ ਲੈ ਕੇ ਗਈ ਆ। ਪਰ ਪਰਿਵਾਰ ਇਹ ਪੂਰਾ ਚਿੰਤਾ ਦੇ ਵਿੱਚ ਡੁੱਬਿਆ ਵਾ, ਤੇ ਬੇਨਤੀ ਇਸ ਭੇ- ਭੈਣ ਨੂੰ ਕਰਦੇ ਆ ਕਿ ਆਪਦੇ ਘਰ ਵਾਪਸ ਆ ਜੇ। ਕਿਸ ਤਰੀਕੇ ਦੇ ਨਾਲ ਇਹ ਚਾਰ ਜਾਣੇ ਨੇ ਜਿਹੜੇ ਰੋਟੀ ਵੀ ਨਹੀਂ ਖਾ ਕੇ ਸੌਂਦੇ, ਡੇਲੀ ਰੋ ਕੇ ਪੈ ਜਾਂਦੇ ਆ, ਠੀਕ ਆ। ਇੱਕ ਆਸ ਆ ਗਈ, ਪਰ ਹੁਣ ਇਹ ਆ ਵੀ ਨਾ ਤਾਂ ਇਹਨਾਂ ਕੋਲ ਇੰਨੀ ਪੂੰਜੀ ਆ ਵੀ ਕੋਈ ਕੋਈ ਗੱਡੀ ਕਿਰਾਏ ਤੇ ਕਰਾ ਲੈਣ, ਕੋਈ ਪੈਸਾ ਅ, ਖਰਚ ਕਰਕੇ ਕਿਤੋਂ ਉਹਨੂੰ ਲੱਭ ਲਿਆਉਣ, ਕਿਤੇ ਲੋਕੇਸ਼ਨਾਂ ਤੇ ਜਾ ਵੜਨਾ। ਹੁਣ ਨਾ ਇਹਨਾਂ ਨੂੰ ਇਹ ਪਤਾ ਸੀ ਵੀ ਉਹਦੇ ਕੋਲੇ ਫੋਨ ਹੈਗਾ ਜਾਂ ਨਹੀਂ ਆ, ਹਨਾ। ਕੀ ਗੱਲਬਾਤ ਆ, ਅਸਲ 'ਚ ਇਹਨਾਂ ਨੂੰ ਉਹ ਪਤਾ ਹੀ ਨਹੀਂ ਲੱਗ ਸਕਿਆ, ਕਿਉਂਕਿ ਜਦੋਂ ਇਹੋ ਜਿਹੀ ਕਦੇ ਪਰਿਵਾਰ 'ਚ ਗੱਲ ਹੀ ਨਹੀਂ ਹੋਈ ਸੀ। ਤੇ ਸਾਰੇ ਭੈਣ ਭਰਾਵਾਂ ਨੂੰ ਜ਼ਰੂਰ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਸ ਪਰਿਵਾਰ ਦੀ ਮਦਦ ਹੋ ਸਕੇ। ਤੇ ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।